ਸਤਿ ਸ੍ਰੀ ਅਕਾਲ, ਸਵਾਗਤ ਹੈ ਤੁਹਾਡਾ ਆਪਣੀ video ਦੇ ਵਿੱਚ। ਅੱਜ ਦੀ video ਦੇ ਵਿੱਚ ਆਪਾਂ ਗੱਲ ਕਰਾਂਗੇ, ਬਹੁਤ ਸਾਰੇ ਵੀਰਾਂ ਦੇ ਕੁਐਸਚਨ ਆਉਂਦੇ ਨੇ, ਕਮੈਂਟ ਆਉਂਦੇ ਨੇ ਕਿ ਸਟਾਪ ਲਾਸ ਕਿਵੇਂ ਲਗਾਈਏ। ਬ੍ਰੋਕਰ ਦੇ ਬਾਰੇ ਗੱਲ ਕਰਾਂਗੇ, ਬ੍ਰੋਕਰ ਦੇ ਵਿੱਚ ਕਿਵੇਂ ਸਟਾਪ ਲਾਸ ਲਗਾਉਣਾ ਜਦੋਂ ਆਪਾਂ ਟ੍ਰੇਡ ਕਰਨੀ ਹੈ ਆਪਸ਼ਨ ਦੇ ਵਿੱਚ, ਠੀਕ ਹੈ। ਕਿਵੇਂ ਆਪਾਂ ਸਟਾਪ ਲਾਸ ਲਗਾ ਸਕਦੇ ਹਾਂ, ਪੂਰਾ ਤੁਹਾਨੂੰ ਟ੍ਰੇਡ ਕਰਕੇ ਨਾਲ ਦੀ ਨਾਲ ਦਿਖਾਵਾਂਗੇ, ਠੀਕ ਹੈ। ਤੇ ਉਹਦੇ ਵਿੱਚ ਇੱਕ ਟ੍ਰਿਗਰ ਪ੍ਰਾਈਸ ਦੇ ਵਿੱਚ ਆਪਾਂ ਨੂੰ ਪ੍ਰਾਈਸ ਵੱਧ ਐਂਟਰ ਕਰਨਾ ਪੈਂਦਾ, ਉਹਦੇ ਬਾਰੇ ਵੀ ਜਾਣਕਾਰੀ ਦੇਵਾਂਗੇ, ਠੀਕ ਹੈ। ਤੇ video ਨੂੰ ਪੂਰਾ ਦੇਖ ਲਿਓ, ਬਹੁਤ ਛੋਟੀ ਜਿਹੀ video, ਜ਼ਿਆਦਾ ਲੰਬੀ video ਨਹੀਂ ਗੀ, ਠੀਕ ਹੈ। ਤੇ ਚੱਲਦੇ ਹਾਂ ਮੋਬਾਈਲ ਦੀ ਸਕਰੀਨ ਤੇ। ਤੇ ਮੋਬਾਈਲ ਦੀ ਸਕਰੀਨ ਤੇ ਤੁਸੀਂ ਦੇਖ ਪਾ ਰਹੇ ਹੋ, ਆਪਾਂ ਆਪਣਾ ਬ੍ਰੋਕਰ ਓਪਨ ਕੀਤਾ ਹੈ। ਇਹ ਫਾਇਰਸ ਐਪਲੀਕੇਸ਼ਨ ਹੈ, ਠੀਕ ਹੈ। ਤੁਸੀਂ ਜਿਸ ਵੀ ਬ੍ਰੋਕਰ ਦੇ ਵਿੱਚ ਟ੍ਰੇਡ ਕਰਦੇ ਜੋ, ਸਟਾਪ ਲਾਸ ਲਗਾਉਣ ਦਾ ਤਰੀਕਾ ਲਗਭਗ ਇੱਕੋ ਜਿਹਾ ਹੀ ਹੁੰਦਾ ਹੈ, ਠੀਕ ਹੈ। ਤੇ ਇਹਦੇ ਵਿੱਚ ਆਪਾਂ ਲਗਾਵਾਂਗੇ ਸਟਾਪ ਲਾਸ, ਮਤਲਬ ਕਿ ਕਿਵੇਂ ਲਗਾਉਣਾ ਉਹ ਤੁਹਾਨੂੰ ਦੱਸਾਂਗੇ, ਠੀਕ ਹੈ। ਕਿਵੇਂ ਆਪਾਂ ਟ੍ਰੇਡ ਕਰਦੇ ਸਮੇਂ ਲਗਾ ਸਕਦੇ ਹਾਂ ਤੇ ਬਾਅਦ ਦੇ ਵਿੱਚ ਕਿਵੇਂ ਲਗਾ ਸਕਦੇ ਹਾਂ, ਠੀਕ ਹੈ। ਦੇਖੋ, ਹੁਣ ਇੰਡੀਅਨ ਮਾਰਕੀਟ ਤਾਂ ਬੰਦ ਹੈ, ਇਸ ਕਰਕੇ ਮੈਂ ਕਰੂਡ ਆਇਲ ਦੇ ਵਿੱਚ, ਕਰੂਡ ਆਇਲ ਮਿਨੀ ਦੇ ਵਿੱਚ ਇੱਕ ਨਾਰਮਲ ਟ੍ਰੇਡ ਲਵਾਂਗਾ ਵੈਸੇ ਹੀ, ਠੀਕ ਹੈ, ਐਗਜ਼ਾਮਪਲ ਦੇ ਲਈ, ਤੇ ਉਹਦੇ ਵਿੱਚ ਤੁਹਾਨੂੰ ਸਟਾਪ ਲਾਸ ਲਗਾ ਕੇ ਦਿਖਾਵਾਂਗਾ, ਠੀਕ ਹੈ। ਤੇ ਨਾਲ ਦੀ ਨਾਲ ਟ੍ਰਿਗਰ ਪ੍ਰਾਈਸ ਬਾਰੇ ਵੀ ਦੱਸ ਦਵਾਂਗਾ, ਠੀਕ ਹੈ। ਤੇ ਸਭ ਤੋਂ ਪਹਿਲਾਂ ਆਪਾਂ ਇੱਥੇ ਸਰਚ ਕਰ ਲੈਂਦੇ ਹਾਂ, ਕਰੂਡ ਆਇਲ ਐਮ ਸਰਚ ਕਰ ਲੈਂਦੇ ਹਾਂ ਆਪਾਂ, ਕਿਉਂਕਿ ਇਹਦੇ ਵਿੱਚ ਆਪਾਂ ਟ੍ਰੇਡ ਲਵਾਂਗੇ, ਠੀਕ ਹੈ। ਕਰੂਡ ਆਇਲ ਐਮ, ਠੀਕ ਹੈ। ਤੇ ਇਹ 6000 ਦੇ ਆਸ-ਪਾਸ ਚੱਲ ਰਿਹਾ ਹੋਵੇਗਾ ਸ਼ਾਇਦ। ਇੱਕ ਵਾਰੀ ਆਪਾਂ ਉਸ ਤਰ੍ਹਾਂ ਹੀ ਨਾਰਮਲ ਟ੍ਰੇਡ ਲੈਣੀ ਹੈ, ਠੀਕ ਹੈ। ਤੇ ਇੱਥੇ ਆਪਾਂ 6000 ਦਾ ਜਿਹੜਾ ਆਪਣਾ ਕਾਲ ਹੈ ਉਸ ਨੂੰ ਆਪਾਂ ਬਾਏ ਕਰਾਂਗੇ, ਠੀਕ ਹੈ। ਇੱਥੇ ਆਪਾਂ ਬਾਏ 'ਤੇ ਕਲਿੱਕ ਕਰ ਦਿੱਤਾ, ਠੀਕ ਹੈ। ਤੇ ਇੱਥੇ ਦੇਖੋ, ਹੁਣ ਤੁਹਾਡੇ ਸਾਹਮਣੇ ਮਤਲਬ ਕਿ ਪਹਿਲੋਂ ਮਤਲਬ ਕਿ ਇਸ ਤਰ੍ਹਾਂ ਦਾ ਇੰਟਰਫੇਸ ਆਵੇਗਾ ਜਦੋਂ ਵੀ ਤੁਸੀਂ ਟ੍ਰੇਡ ਕਰਨੀ ਹੈ, ਠੀਕ ਹੈ। ਇੱਥੇ ਕੁਆਂਟੀਟੀ ਆਵੇਗੀ, ਠੀਕ ਹੈ। ਜਦੋਂ ਆਪਾਂ ਮਤਲਬ ਕਿ nifty bank nifty 'ਚ ਕਰੋਗੇ, ਉੱਥੇ ਵੱਖੋ ਵੱਖ ਮਤਲਬ ਕੁਆਂਟੀਟੀ ਹੁੰਦੀ ਹੈ। nifty ਦੀ 75 ਹੈ ਜਿਵੇਂ ਹੁਣ, ਠੀਕ ਹੈ, bank nifty ਦੀ 30 ਹੈ, ਤੇ ਇਸੇ ਤਰ੍ਹਾਂ ਵੱਖੋ ਵੱਖ ਕੁਆਂਟੀਟੀ ਹੁੰਦੀ ਹੈ, ਠੀਕ ਹੈ। ਕਰੂਡ ਆਇਲ ਦੀ ਇੱਥੇ ਇੱਕ ਹੀ ਹੁੰਦੀ ਹੈ, ਠੀਕ ਹੈ। ਇਹਦੇ ਵਿੱਚ ਉਸ ਤਰ੍ਹਾਂ ਨਹੀਂ ਹੁੰਦਾ, 75 ਜਾਂ 25 ਨਹੀਂ ਹੁੰਦਾ, ਪਰ ਟ੍ਰੇਡ ਕਰਨ ਦਾ ਤਰੀਕਾ ਸੇਮ ਰਹੇਗਾ, ਠੀਕ ਹੈ। ਥੱਲੇ ਆਵੇਗਾ ਤੁਹਾਡਾ ਇੱਥੇ ਪ੍ਰਾਈਸ ਟਿਕ, ਠੀਕ ਹੈ, ਜਿੱਥੇ 152 ਰੁਪਏ 10 ਪੈਸੇ ਲਿਖਿਆ ਹੋਇਆ, ਠੀਕ ਹੈ। ਮਤਲਬ ਕਿ ਆਪਾਂ ਇੱਥੇ ਥੱਲੇ ਮਾਰਕੀਟ 'ਤੇ ਜਦੋਂ ਟਿਕ ਲੱਗੀ ਰਹੇਗੀ ਤੇ ਆਪਾਂ ਜਦੋਂ ਹੀ ਥੱਲਿਓਂ ਬਾਏ 'ਤੇ ਕਲਿੱਕ ਕਰਾਂਗੇ, ਥੱਲੇ ਜਿਹੜਾ ਬਾਏ ਦਾ ਆਪਸ਼ਨ ਹੈ, ਤੇ ਆਪਣਾ ਮਾਰਕੀਟ ਪ੍ਰਾਈਸ 'ਤੇ ਬਾਏ ਹੋ ਜਾਵੇਗਾ, ਜੋ ਵੀ ਮਤਲਬ ਕਿ ਪ੍ਰਾਈਸ ਹੁਣ ਚੱਲ ਰਿਹਾ ਹੋਵੇਗਾ ਆਪਸ਼ਨ ਦਾ, ਠੀਕ ਹੈ, ਉਸੇ 'ਤੇ ਆਪਣਾ ਮਤਲਬ ਕਿ ਐਂਟਰੀ ਹੋ ਜਾਵੇਗੀ, ਠੀਕ ਹੈ। ਤੇ ਉਸ ਤੋਂ ਬਾਅਦ ਮਤਲਬ ਕਿ ਆਪਾਂ ਸਟਾਪ ਲਾਸ ਲਗਾ ਸਕਦੇ ਹਾਂ, ਉਹ ਦੂਸਰਾ ਤਰੀਕਾ ਹੈ। ਪਰ ਇੱਥੇ ਨਾਲ ਦੀ ਨਾਲ ਆਪਾਂ ਕਿਵੇਂ ਸਟਾਪ ਲਾਸ ਲਗਾ ਸਕਦੇ ਹਾਂ? ਇਹ ਟਿੱਕ ਆਪਾਂ ਮਾਰਕੀਟ ਪ੍ਰਾਈਸ 'ਤੇ ਲੱਗੀ ਰਹਿਣ ਦੇਣੀ ਹੈ, ਠੀਕ ਹੈ। ਤੇ ਇੱਥੇ ਹੁਣ ਆਪਾਂ ਜਦੋਂ ਐਂਟਰੀ ਲੈਂਦੇ ਸਮੇਂ ਸਟਾਪ ਲਾਸ ਲਗਾਉਣਾ ਹੈ, ਠੀਕ ਹੈ, ਆਪਾਂ ਕਰਨਾ ਕੀ ਆ ਕਿ ਇਹ ਜਿਹੜਾ ਮਾਰਕੀਟ ਪ੍ਰਾਈਸ ਹੈ, ਠੀਕ ਹੈ, ਮਾਰਕੀਟ ਪ੍ਰਾਈਸ 'ਤੇ ਟਿਕ ਲੱਗੀ ਰਹਿਣ ਦੇਣੀ ਹੈ, ਠੀਕ ਹੈ। ਜੇ ਤੁਸੀਂ ਮਤਲਬ ਕਿ ਮਾਰਕੀਟ ਪ੍ਰਾਈਸ 'ਤੇ ਐਂਟਰੀ ਕਰਨਾ ਚਾਹੁੰਦੇ ਹੋ। ਜੇ ਤੁਸੀਂ ਮਤਲਬ ਕਿ ਲਿਮਟ ਪ੍ਰਾਈਸ ਲਗਾਉਣਾ ਚਾਹੁੰਦੇ ਹੋ, ਤੇ ਫਿਰ ਕੀ ਕਰੋਗੇ ਤੁਸੀਂ? ਇਸ ਟਿਕ ਨੂੰ ਹਟਾ ਦੇਵੋਗੇ, ਠੀਕ ਹੈ। ਇਸ ਟਿਕ ਨੂੰ ਹਟਾ ਦੇਵੋਗੇ ਤੇ ਇੱਥੇ ਜੋ ਪ੍ਰਾਈਸ ਚੱਲ ਰਿਹਾ ਉਹੀ, ਮਤਲਬ ਕਿ ਜੋ ਵੀ ਪ੍ਰਾਈਸ 'ਤੇ ਤੁਸੀਂ ਐਂਟਰੀ ਲੈਣਾ ਚਾਹੁੰਦੇ ਉਹ ਲਿਖ ਸਕਦੇ ਜੋ, ਠੀਕ ਆ। ਇਹਦੇ ਨਾਲ ਕੀ ਹੋਵੇਗਾ? ਜਿਸ ਤਰ੍ਹਾਂ ਮੰਨ ਲਓ ਕਿ ਪ੍ਰੀਮੀਅਮ ਦਾ ਪ੍ਰਾਈਸ ਹੁਣ ਉੱਤੇ ਚੱਲ ਰਿਹਾ 160 ਜਾਂ 150, 155, ਜਦੋਂ 152 ਪ੍ਰੀਮੀਅਮ ਦੁਬਾਰਾ ਆਵੇਗਾ ਉਦੋਂ ਐਂਟਰੀ ਹੋਵੇਗੀ ਤੁਹਾਡੀ। ਤੇ ਮਾਰਕੀਟ ਪ੍ਰਾਈਸ 'ਤੇ ਕੀ ਆ, ਜੋ ਵੀ ਚੱਲ ਰਿਹਾ ਹੋਵੇਗਾ ਉਸੇ 'ਤੇ ਐਂਟਰੀ ਹੋ ਜਾਵੇਗੀ, ਠੀਕ ਹੈ। ਤੇ ਉਸ ਤੋਂ ਬਾਅਦ ਕਰਨਾ ਕੀ ਆ, ਜੇ ਤੁਸੀਂ ਸਟਾਪ ਲੋਸ ਲਗਾਉਣਾ ਤੇ CO ਤੇ ਕਲਿੱਕ ਕਰਨਾ ਹੈ, ਠੀਕ ਹੈ। ਉਸ ਤੋਂ ਬਾਅਦ ਇੱਥੇ ਮਤਲਬ ਕਿ ਆਪਾਂ ਸਟਾਪ ਲੋਸ ਜਿੰਨੇ ਤੇ ਲਗਾਉਣਾ ਚਾਹੁੰਦਾ, ਜਿਵੇਂ ਆਪਾਂ ਐਂਟਰੀ ਕਰਨੀ ਆ 150 ਤੇ, ਤੇ ਆਪਣਾ ਸਟਾਪ ਲੋਸ ਆਪਾਂ ਰੱਖ ਲੈਂਦੇ ਹਾਂ 144, ਠੀਕ ਹੈ। ਤੇ ਇੱਥੇ ਆਪਣਾ ਸਟਾਪ ਲੋਸ ਹੋ ਜਾਵੇਗਾ, ਠੀਕ ਹੈ। ਤੇ ਇੱਥੋਂ ਆਪਾਂ ਕੀ ਕਰਾਂਗੇ? ਬਾਏ ਤੇ ਕਲਿੱਕ ਕਰ ਦੇਵਾਂਗੇ, ਠੀਕ ਹੈ। ਤੇ ਇਹ ਆਪਣਾ ਆਰਡਰ ਜਿਹੜਾ ਪੈਂਡਿੰਗ ਦੇ ਵਿੱਚ ਚਲਾ ਜਾਵੇਗਾ। ਇਹ ਆਰਡਰ ਅਜੇ ਐਗਜ਼ੀਕਿਊਟ ਕਿਉਂ ਨਹੀਂ ਹੋਇਆ? ਠੀਕ ਹੈ, ਕਿਉਂਕਿ ਇਹ ਇਸ ਕਰਕੇ ਆਪਣਾ ਐਗਜ਼ੀਕਿਊਟ ਨਹੀਂ ਹੋਇਆ ਕਿਉਂਕਿ ਹੁਣ ਜਿਹੜਾ ਪ੍ਰੀਮੀਅਮ ਦਾ ਪ੍ਰਾਈਸ ਉੱਤੇ ਚੱਲ ਰਿਹਾ ਹੋਵੇਗਾ। ਉਹ ਮੈਂ ਤੁਹਾਨੂੰ ਦਿਖਾ ਦਿੰਦਾ ਇੱਕ ਵਾਰੀ ਪ੍ਰੀਮੀਅਮ ਦਾ ਪ੍ਰਾਈਸ। ਆਪਾਂ ਇਸ ਨੂੰ ਬਾਏ ਕੀਤਾ ਸੀ, ਠੀਕ ਹੈ। ਇਹ ਦੇਖੋ, ਇਹਦਾ ਮਤਲਬ ਕਿ 151 ਦੇ ਆਸ-ਪਾਸ ਚੱਲ ਰਿਹਾ, ਠੀਕ ਹੈ। ਇੱਥੇ ਦੇਖਦੇ ਹਾਂ, ਇੱਕ ਵਾਰੀ ਚਾਰਟ ਓਪਨ ਹੋਣ ਦਿਓ, ਵੇਟ ਕਰੋ, ਠੀਕ ਹੈ। ਹਾਂ, ਤੇ ਇਹ ਦੇਖੋ ਆਪਣਾ ਮਤਲਬ ਕਿ ਇੱਥੇ ਤੁਸੀਂ ਦੇਖ ਸਕਦੇ ਜੋ ਮਤਲਬ ਕਿ ਚਾਰਟ ਦੇ ਵਿੱਚ ਇਸ ਤਰ੍ਹਾਂ ਸ਼ੋ ਹੋਣ ਲੱਗ ਪਵੇਗਾ। ਇਹ ਆਪਣਾ ਸਟਾਪ ਲੋਸ, ਠੀਕ ਹੈ। ਤੇ ਇਹ ਆਪਣੀ ਐਂਟਰੀ, ਜਦੋਂ ਹੀ ਪ੍ਰਾਈਸ ਇੱਥੇ ਆਵੇਗਾ ਆਪਣੀ ਐਂਟਰੀ ਹੋ ਜਾਵੇਗੀ, ਠੀਕ ਹੈ। ਮਤਲਬ ਕਿ ਐਂਟਰੀ ਲੈਂਦੇ ਸਮੇਂ ਆਪਾਂ ਸਟਾਪ ਲੋਸ ਕਿਵੇਂ ਲਗਾਉਣਾ, ਠੀਕ ਹੈ। ਤੇ ਇਹ ਤੁਹਾਨੂੰ ਕਿੱਥੇ ਸ਼ੋ ਹੋਵੇਗਾ? ਆਪਾਂ ਬੈਕ ਜਾਂਦੇ ਹਾਂ, ਠੀਕ ਹੈ। ਪ੍ਰੋਡਕਟ ਦੇ ਆਰਡਰ ਦੇ ਵਿੱਚ ਜਾਵਾਂਗੇ ਤੇ ਇਹ ਦੇਖੋ ਇੱਥੇ ਤੁਹਾਡਾ ਓਪਨ ਆਰਡਰ, ਠੀਕ ਹੈ। ਜਦੋਂ ਇਹ ਐਗਜ਼ੀਕਿਊਟ ਹੋ ਜਾਵੇਗਾ ਤੁਹਾਡਾ ਆਰਡਰ, ਉਦੋਂ ਇਹ ਇਸ ਜਗ੍ਹਾ ਤੇ ਆਉਣ ਲੱਗ ਪਵੇਗਾ, ਠੀਕ ਹੈ। ਇਹ ਦੇਖੋ, ਐਗਜ਼ੀਕਿਊਟ ਹੋ ਗਿਆ ਸ਼ਾਇਦ ਮੇਰੇ ਹਿਸਾਬ ਨਾਲ, ਆਪਣਾ ਆਰਡਰ ਇੱਥੋਂ ਹਟ ਜਾਵੇਗਾ। ਹੁਣ ਇੱਕ ਵਾਰੀ ਆਪਾਂ ਰਿਫਰੈਸ਼ ਕਰਕੇ ਦੇਖਦੇ ਹਾਂ, ਠੀਕ ਹੈ। ਹਾਂ, ਐਗਜ਼ੀਕਿਊਟ ਹੋ ਗਿਆ, ਠੀਕ ਹੈ। ਦੇਖੋ, ਇਹ ਆਪਣਾ ਆਰਡਰ ਮਤਲਬ ਕਿ ਇੱਥੇ ਲੱਗ ਗਿਆ, ਠੀਕ ਹੈ। ਇਹ ਮਤਲਬ ਕਿ ਆਪਣੀ ਟ੍ਰੇਡ ਐਂਟਰ ਹੋ ਗਈ, ਠੀਕ ਹੈ। ਆਪਾਂ ਸਟਾਪ ਲੋਸ 144 ਤੇ ਲਾਇਆ ਸੀ ਤੇ 150 ਤੇ ਆਪਾਂ ਐਂਟਰੀ ਕੀਤੀ ਸੀ, ਠੀਕ ਹੈ। ਤੇ ਹੁਣ ਆਪਾਂ ਮਤਲਬ ਕਿ ਇਹ ਤਾਂ ਹੋ ਗਿਆ ਕਿ ਆਪਣਾ ਇੱਥੇ ਓਪਨ ਦੇ ਵਿੱਚ ਕਿਉਂ ਆ ਰਿਹਾ ਹੈ, ਓਪਨ ਇੱਥੋਂ ਕਿਉਂ ਨਹੀਂ ਹਟਿਆ? ਕਿਉਂਕਿ ਆਪਾਂ ਸਟਾਪ ਲੋਸ ਨਾਲ ਲਗਾਇਆ ਹੋਇਆ ਹੈ, ਠੀਕ ਹੈ। ਜਦੋਂ ਸਟਾਪ ਲੋਸ ਹਿੱਟ ਹੋਇਆ ਹੋਵੇਗਾ, ਫਿਰ ਇਹ ਓਪਨ ਵਾਲਾ ਕੱਟਿਆ ਜਾਵੇਗਾ, ਠੀਕ ਹੈ। ਹੁਣ ਆਪਾਂ ਕੀ ਕਰਦੇ ਹਾਂ ਕਿ ਸਟਾਪ ਲੋਸ ਨੂੰ ਡਿਲੀਟ ਕਰ ਦਿੰਦੇ ਹਾਂ, ਠੀਕ ਹੈ। ਇੱਥੋਂ ਡਿਲੀਟ ਕਰ ਦਿੱਤਾ ਤੇ ਇੱਥੋਂ ਹਟ ਜਾਵੇਗਾ, ਠੀਕ ਹੈ। ਹੁਣ ਆਪਾਂ ਦੁਬਾਰਾ ਆਪਣੀ, ਹਾਂ, ਤੇ ਉਹ ਹੋਇਆ ਕੀ ਆ ਕਿ ਪ੍ਰੀਮੀਅਮ ਥੱਲੇ ਆ ਕੇ ਆਪਣਾ ਸਟਾਪ ਲੋਸ ਹਿੱਟ ਹੋ ਗਿਆ ਸੀ, ਇਸ ਕਰਕੇ ਐਂਟਰੀ ਪਹਿਲਾਂ ਹੀ ਕੱਟੀ ਗਈ ਸੀ, ਠੀਕ ਹੈ, ਜਿੰਨਾ ਚਿਰ ਆਪਾਂ ਉਧਰ ਕੀਤਾ, ਠੀਕ ਹੈ। ਹੁਣ ਆਪਾਂ ਨੂੰ ਦੁਬਾਰਾ ਐਂਟਰੀ ਲੈ ਕੇ ਤੁਹਾਨੂੰ ਦਿਖਾਊਂਗਾ ਮੈਂ ਜਿਹੜਾ ਬਾਅਦ ਦੇ ਵਿੱਚ ਆਪਾਂ ਸਟਾਪ ਲੋਸ ਲਗਾਉਣਾ, ਠੀਕ ਹੈ। ਫਿਰ ਤੋਂ ਆਪਾਂ ਇਸੇ ਨੂੰ ਹੀ ਬਾਏ ਕਰਾਂਗੇ, ਠੀਕ ਹੈ। ਹੁਣ ਦੇਖੋ, ਮੈਂ ਸਿੱਧਾ ਮਾਰਕੀਟ ਪ੍ਰਾਈਸ ਤੇ ਬਾਏ ਕਰਾਂਗਾ, ਸਟਾਪ ਲੋਸ ਨਹੀਂ ਲਗਾਵਾਂਗਾ, ਠੀਕ ਹੈ। ਉਸ ਤੋਂ ਬਾਅਦ ਤੁਹਾਨੂੰ ਸਟਾਪ ਲੋਸ ਲਗਾਉਣ ਦਾ ਤਰੀਕਾ ਦੱਸਾਂਗਾ। ਹੁਣ ਦੇਖੋ, ਜਿਹੜਾ ਆਪਾਂ ਸਟਾਪ ਲੋਸ ਇੱਥੇ ਨਾਲ ਲਗਾਇਆ ਸੀ, ਇਹਦੇ ਵਿੱਚ ਮਤਲਬ ਕਿ ਆਪਾਂ ਨੂੰ ਟ੍ਰਿਗਰ ਪ੍ਰਾਈਸ ਲਿਖਣ ਦੀ ਲੋੜ ਨਹੀਂ ਪਈ, ਠੀਕ ਹੈ। ਇਹਦੇ ਵਿੱਚ ਸਟਾਪ ਲੋਸ ਤੁਹਾਡਾ ਵੈਸੇ ਹੀ ਲੱਗ ਜਾਵੇਗਾ, ਪਰ ਜਦੋਂ ਤੁਸੀਂ ਐਂਟਰੀ ਕਰਨ ਤੋਂ ਬਾਅਦ ਸਟਾਪ ਲੋਸ ਲਗਾਓਗੇ, ਠੀਕ ਹੈ, ਉੱਥੇ ਤੁਹਾਨੂੰ ਟ੍ਰਿਗਰ ਪ੍ਰਾਈਸ ਲਿਖਣਾ ਪਵੇਗਾ। ਕਿਉਂ ਲਿਖਣਾ ਪੈਂਦਾ ਹੈ? ਕਿਉਂਕਿ ਉਹ ਦੋ ਪ੍ਰਾਈਸ ਆਪਾਂ ਤਾਂ ਲਿਖਦੇ ਹਾਂ ਕਿ ਜੇ ਉਸ ਪ੍ਰਾਈਸ ਤੇ ਕੋਈ ਮਤਲਬ ਕਿ ਆਪਾਂ ਜੋ ਆਰਡਰ ਐਗਜ਼ਿਟ ਕਰ ਰਹੇ ਹਾਂ ਉਸ ਨੂੰ ਬਾਏ ਕਰਨ ਵਾਲਾ ਨਹੀਂ ਹੈਗਾ, ਤੇ ਦੂਜੇ ਆਰਡਰ ਤੇ ਐਗਜ਼ੀਕਿਊਟ ਹੋ ਜਾਵੇਗਾ, ਠੀਕ ਹੈ। ਸਿਰਫ ਇਸੇ ਕਰਕੇ ਲਿਖਣਾ ਪੈਂਦਾ, ਹੋਰ ਉਹਦਾ ਕੋਈ ਕਾਰਨ ਨਹੀਂ ਹੁੰਦਾ, ਠੀਕ ਹੈ। ਤੇ ਹੁਣ ਆਪਾਂ ਇੱਥੇ ਦੁਬਾਰਾ ਇੱਕ ਵਾਰੀ ਐਂਟਰੀ ਲੈਂਦੇ ਹਾਂ, ਠੀਕ ਹੈ। ਹੁਣ ਆਪਾਂ ਸਟਾਪ ਲੋਸ ਹਟਾ ਦਿੱਤਾ, ਠੀਕ ਹੈ। ਮਾਰਕੀਟ ਪ੍ਰਾਈਸ ਤੇ ਮੈਂ ਐਂਟਰੀ ਲੈ ਰਿਹਾ, ਆਪਣੀ ਐਂਟਰੀ ਐਗਜ਼ੀਕਿਊਟ ਹੋ ਗਈ, ਠੀਕ ਹੈ। ਆਹ ਦੇਖ ਸਕਦੇ ਹੋ ਤੁਸੀਂ, ਪੋਜੀਸ਼ਨ ਆ ਰਹੀ ਹੈ, ਠੀਕ ਹੈ। ਇੱਥੇ ਦੇਖੋ, ਪੋਜੀਸ਼ਨ ਆ ਰਹੀ ਹੈ, ਠੀਕ ਹੈ। ਹੁਣ ਆਪਾਂ ਇਹਦੇ ਵਿੱਚ ਸਟਾਪ ਲੋਸ ਲਗਾਉਣਾ ਹੈ। ਤੁਸੀਂ ਕਰਨਾ ਕੀ ਹੈ? ਇਹਦੇ ਉੱਤੇ ਕਲਿੱਕ ਕਰਨਾ ਹੈ, ਠੀਕ ਹੈ। ਉਸ ਤੋਂ ਬਾਅਦ ਐਗਜ਼ਿਟ ਤੇ ਜਾਣਾ ਹੈ, ਠੀਕ ਹੈ। ਇਹ ਤੁਹਾਡਾ ਆਰਡਰ ਓਪਨ ਹੋ ਜਾਵੇਗਾ। ਇੱਥੋਂ ਮਾਰਕੀਟ ਪ੍ਰਾਈਸ ਤੋਂ ਟਿਕ ਹਟਾ ਕੇ, ਠੀਕ ਹੈ, ਉਸ ਤੋਂ ਬਾਅਦ ਤੁਸੀਂ ਲਗਾ ਦੇਣੀ ਆ ਟ੍ਰਿਗਰ ਸੈੱਲ ਤੇ, ਠੀਕ ਹੈ। ਟ੍ਰਿਗਰ ਸੈੱਲ ਤੇ ਇੱਥੇ ਆਪਾਂ ਸਟਾਪ ਲੋਸ ਲਗਾ ਦੇਣਾ। ਇੱਥੇ ਤੁਸੀਂ ਐਂਟਰ ਕਰਨਾ ਆ ਜਿੰਨਾ ਵੀ ਤੁਸੀਂ ਪ੍ਰਾਈਸ ਤੇ ਸਟਾਪ ਲੋਸ ਲਗਾਉਣਾ ਚਾਹੁੰਦੇ, ਜਿਵੇਂ ਆਪਾਂ 145 ਲਗਾਇਆ, ਠੀਕ ਹੈ, ਤੇ ਇੱਥੇ ਆਪਾਂ 145.5, ਠੀਕ ਹੈ, 0.5 ਇੰਨਾ ਬਸ ਉੱਤੇ ਆਪਾਂ ਲਿਖਣਾ ਹੁੰਦਾ ਹੈ, ਠੀਕ ਹੈ। ਇੰਨਾ ਉੱਤੇ ਲਿਖਣਾ ਹੁੰਦਾ ਹੈ। ਕਿਉਂ ਇੰਨਾ ਉੱਤੇ ਆਪਾਂ ਲਿਖਣਾ ਪੈਂਦਾ ਆ? ਬਰਾਬਰ ਨਹੀਂ ਲੱਗੇਗਾ। ਜਦੋਂ ਵੀ ਤੁਸੀਂ ਟ੍ਰਿਗਰ ਸਟਾਪ ਲੋਸ ਲਗਾਉਣਾ ਤੇ ਟ੍ਰਿਗਰ ਪ੍ਰਾਈਸ ਦੇ ਵਿੱਚ ਦੂਜੇ ਪ੍ਰਾਈਸ ਨਾਲੋਂ 0.5 ਵੱਧ ਲਿਖਣਾ ਹੈ, ਫਿਰ ਤੁਹਾਡਾ ਜਿਹੜਾ ਮਤਲਬ ਕਿ ਸਟਾਪ ਲੋਸ ਲੱਗੇਗਾ, ਕਿਉਂਕਿ ਜੇ ਇਸ ਪ੍ਰਾਈਸ ਤੇ ਕੋਈ ਬਾਏ ਕਰਨ ਵਾਲਾ ਅਵੇਲੇਬਲ ਨਹੀਂ ਹੋਵੇਗਾ ਤੇ ਇਸ ਪ੍ਰਾਈਸ ਤੇ ਆਪਣਾ ਆਰਡਰ ਮਤਲਬ ਕਿ ਸੈੱਲ ਹੋ ਜਾਵੇਗਾ, ਮਤਲਬ ਕਿ ਐਗਜ਼ਿਟ ਹੋ ਜਾਵੇਗਾ ਜਿਹੜਾ ਆਪਣਾ ਸਟਾਪ ਲੋਸ ਹੋਵੇਗਾ, ਠੀਕ ਹੈ। ਇਸੇ ਕਰਕੇ ਟ੍ਰਿਗਰ ਪ੍ਰਾਈਸ ਹੁੰਦਾ ਹੈ, ਠੀਕ ਹੈ। ਤੇ ਹੁਣ ਆਪਾਂ ਇੱਥੋਂ ਕਰਦੇ ਕੀ ਆ ਕਿ ਇਸ ਨੂੰ ਇੱਥੇ ਸੈੱਲ ਤੇ ਕਰਤਾ ਤੇ ਆਪਣਾ ਸਟਾਪ ਲੋਸ ਲੱਗ ਗਿਆ। ਇਹ ਕਿੱਥੇ ਆਵੇਗਾ? ਇਹ ਜਦੋਂ ਤੁਸੀਂ ਆਰਡਰ ਤੇ ਜਾਓਗੇ ਤੇ ਇੱਥੇ ਓਪਨ ਆਰਡਰ ਦੇ ਵਿੱਚ ਆਵੇਗਾ, ਠੀਕ ਹੈ। ਇਸ ਨੂੰ ਤੁਸੀਂ ਮੋਡੀਫਾਈ ਕਰਕੇ ਬਾਅਦ ਦੇ ਵਿੱਚ ਸਟਾਪ ਲੋਸ ਟ੍ਰੇਲ ਵੀ ਕਰ ਸਕਦੇ ਜੋ ਇਸੇ ਜਗ੍ਹਾ ਤੇ, ਮਤਲਬ ਕਿ ਜਿਵੇਂ ਮੰਨ ਲਓ ਕਿ ਆਪਣਾ ਪ੍ਰੀਮੀਅਮ 170 ਤੇ ਚੱਲ ਗਿਆ ਤੇ ਆਪਾਂ ਸਟਾਪ ਲੋਸ 160 ਤੇ ਕਰਨਾ ਚਾਹੁੰਦੇ ਹਾਂ, ਤੇ ਇੱਥੋਂ 160 ਤੇ ਇੱਥੇ ਸੇਮ 160.5, ਠੀਕ ਹੈ, 160.5 ਲਿਖ ਦੇਵਾਂਗੇ, ਠੀਕ ਹੈ। ਤੇ ਇਸ ਤਰ੍ਹਾਂ ਆਪਾਂ ਸਟਾਪ ਲੋਸ ਟ੍ਰੇਲ ਕਰ ਸਕਦੇ ਹਾਂ, ਠੀਕ ਹੈ। ਉਸ ਤੋਂ ਇਲਾਵਾ ਇਸੇ ਆਰਡਰ ਨੂੰ ਤੁਸੀਂ ਕੀ ਕਰ ਸਕਦੇ ਜੋ ਕਿ ਇੱਥੋਂ ਮਤਲਬ ਕਿ ਇਸ ਨੂੰ ਡਿਲੀਟ ਕਰਕੇ, ਪ੍ਰਾਈਸ ਨੂੰ ਡਿਲੀਟ ਕਰਨ ਦੀ ਲੋੜ ਨਹੀਂ, ਇੱਥੋਂ ਟਿਕ ਹਟਾ ਕੇ, ਇੱਥੋਂ ਹਟਾ ਕੇ, ਠੀਕ ਹੈ, ਤੇ ਇਸ ਨੂੰ ਤੁਸੀਂ ਇੱਥੋਂ ਮਤਲਬ ਕਿ Target ਵੀ ਕਰ ਸਕਦੇ ਜੋ, ਮਤਲਬ ਕਿਸੇ ਜਗ੍ਹਾ ਤੇ ਟਿਕ ਨਹੀਂ ਲਾਉਣੀ। ਲਿਮਟ ਪ੍ਰਾਈਸ ਵਾਲੇ ਥਾਂ ਮੰਨ ਲਓ ਕਿ ਆਪਾਂ Target ਰੱਖਣਾ ਆ 153, ਠੀਕ ਹੈ, ਤੇ ਇੱਥੇ ਆਪਾਂ 153 ਲਿਖ ਦੇਵਾਂਗੇ, ਠੀਕ ਹੈ, ਤੇ ਮੋਡੀਫਾਈ, ਇਹ ਆਪਣਾ Target ਲੱਗ ਜਾਵੇਗਾ। ਪਰ ਕੀ ਹੈ ਕਿ ਫਿਰ ਸਟਾਪ ਲੋਸ ਕੱਟਿਆ ਜਾਵੇਗਾ, ਠੀਕ ਹੈ। Target ਲੱਗ ਜਾਵੇਗਾ ਪਰ ਸਟਾਪ ਲੋਸ ਕੱਟਿਆ ਜਾਵੇਗਾ, ਠੀਕ ਹੈ। ਇਹ ਆਪਣਾ ਹੁਣ Target ਲੱਗ ਗਿਆ, ਠੀਕ ਹੈ। ਤੇ ਹੁਣ ਆਪਾਂ ਇਸ ਨੂੰ ਕੀ ਕਰਦੇ ਹਾਂ ਕਿ ਇਹ ਤੁਹਾਨੂੰ ਸਮਝ ਲੱਗ ਗਈ ਹੋਵੇਗੀ ਕਿਵੇਂ ਸਟਾਪ ਲੋਸ ਲਗਾਉਣਾ, ਕਿਵੇਂ Target ਲਗਾਉਣਾ, ਠੀਕ ਹੈ। ਧਿਆਨ ਨਾਲ ਮਤਲਬ ਕਿ video ਨੂੰ ਪੂਰਾ ਦੇਖ ਲਿਓ, ਤੁਹਾਨੂੰ ਸਮਝ ਲੱਗ ਜਾਵੇਗੀ ਟ੍ਰੇਡ ਲੈਂਦੇ ਸਮੇਂ ਕਿਵੇਂ ਲਗਾਉਣਾ ਆ ਤੇ ਟ੍ਰੇਡ ਲੈਣ ਤੋਂ ਬਾਅਦ ਕਿਵੇਂ ਸਟਾਪ ਲੋਸ ਲਗਾਉਣਾ। ਚਾਹੇ ਤੁਸੀਂ bank nifty 'ਚ ਕਰੋ, ਕਿਸੇ 'ਚ ਵੀ ਕਰੋ, ਤਰੀਕਾ ਇਹੀ ਆ। ਟ੍ਰਿਗਰ ਪ੍ਰਾਈਸ ਤੇ 0.5 ਤੁਸੀਂ ਵੱਧ ਲਿਖਣਾ ਹੈ, ਠੀਕ ਹੈ। ਮਿਲਾਂਗੇ ਨੈਕਸਟ video 'ਚ, ਧੰਨਵਾਦ। ਜੇ ਕੋਈ ਚੀਜ਼ ਸਮਝ ਨਹੀਂ ਆਈ ਤਾਂ ਕਮੈਂਟ ਕਰਕੇ ਪੁੱਛ ਸਕਦੇ ਹੋ। ਧੰਨਵਾਦ।